ਅਸੀਂ ਅੱਜ
ਵੀਡੀਓ ਬਣਾਈ, 1.5, 2-2 ਮਿੰਟ ਦੇ ਸ਼ਾਰਟ ਬਣਾ ਦੇ।
ਜਿਹੜੀਆਂ ਸਰਕਾਰ ਨੇ ਉਸ ਦਿਨ ਖਾਲੀਆਂ ਪੁੱਟੀਆਂ, ਬਿਨਾਂ ਪੈਸੇ ਦਿੱਤੇ, ਹਾਂ ਅੱਜ ਅਸੀਂ ਸ਼ੁਰੂ ਕਰ ਰਹੇ ਹਾਂ ਵੀ ਤੁਸੀਂ ਦੇਖ ਲਓ।
ਵੀਡੀਓ ਬਣਾਈ ਆ ਯਾਰ, 1.5-1.5 ਮਿੰਟ ਬਣਦੀ ਏ।
ਪਾਓ ਸਿੱਧਾ, ਇੱਥੋਂ ਬੋਲ ਸਿੱਧਾ ਕਰਿਆ ਪਾਓ। ਆ ਇੱਥੋਂ ਦੀ ਲੱਗ ਗਿਆ ਉਹ ਤੇ ਮਿੱਟੀ ਦੇ ਪਾਣੀ ਟੋਏ ਚ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਵਿੱਚ ਜਿਹੜੇ ਪ੍ਰਸ਼ਾਸਨ ਵੱਲੋਂ ਕੀਤੇ ਕਬਜ਼ੇ ਅੱਜ ਫਿਰ ਦੁਬਾਰਾ ਬਹਾਲ ਕਰਵਾਏ ਜਾ ਰਹੇ ਆ। ਸੂਬਾ ਆਗੂ ਸੁਖਵਿੰਦਰ ਸਿੰਘ ਜੀ ਚਤਾਲਾ ਖੁਦ ਕਹੀ ਦੇ ਨਾਲ ਜ਼ਮੀਨਾਂ ਦੇ ਕਬਜ਼ੇ ਜਿਹੜੇ ਬਹਾਲ ਕਰਾਉਂਦੇ ਹੋਏ ਆ ਤੁਸੀਂ ਦੇਖ ਸਕਦੇ ਹੋ ਜ਼ਿਲ੍ਹਾ ਗੁਰਦਾਸਪੁਰ ਦੇ ਭਿੱਟੇਵੱਢ ਤੋਂ ਲਾਈਵ।
ਆ ਤੁਸੀਂ ਦੇਖ ਸਕਦੇ ਹੋ ਲਾਈਵ ਭਿੱਟੇਵੱਢ ਪਿੰਡ ਤੋਂ, ਲਾਈਵ ਦ੍ਰਿਸ਼ ਭਿੱਟੇਵੱਢ ਪਿੰਡ ਤੋਂ, ਜਿੱਥੇ ਕੁਝ ਦਿਨ ਪਹਿਲਾਂ ਪ੍ਰਸ਼ਾਸਨ ਵੱਲੋਂ ਕਿਸਾਨਾਂ ਤੇ ਲਾਠੀਚਾਰਜ ਕਰਕੇ ਜ਼ਮੀਨਾਂ ਤੇ ਬਿਨਾਂ ਪੈਸੇ ਦਿੱਤੇ ਕਬਜ਼ੇ ਲਏ ਸੀ। ਅੱਜ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਉੱਥੇ ਪਹੁੰਚ ਕੇ ਸਾਰੇ ਕਬਜ਼ੇ ਵਾਪਸ ਲਏ ਜਾ ਰਹੇ ਆ। ਨਿਹੰਗ ਸਿੰਘ ਕੱਢਣ ਹੀ ਵੱਟ, ਨਿਹੰਗ ਸਿੰਘ ਕੱਢਣ ਹੀ ਵੱਟ।
ਇਧਰ ਬੀਐਸਐਨਐਲ ਦੀ ਰੇਂਜ ਨਹੀਂ ਆ। ਹਾਂ, ਏਦਾਂ ਹੀ ਆ। ਉਹ ਸਾਈਡ ਤੋਂ ਮਾੜਿਆ ਕਿਆ ਕੀ ਆ, ਪਤਾ ਇਹ ਘੱਟ ਹੀ ਆ, ਸਾਈਡ ਤੋਂ ਹੀ ਮਾੜਿਆ।
ਉਹ ਜ਼ਮੀਨਾਂ ਖੋਹਣ ਦਾ ਐਲਾਨ ਕੀਤਾ ਸੀ, ਪਰ ਕੁਝ ਇਧਰੋਂ ਪ੍ਰਸ਼ਾਸਨ ਨੂੰ ਸਭ ਕੁਝ ਕਹਿ ਕੇ ਅੱਜ ਜਿਹੜੇ ਉਹ ਤੋੜੇ ਜਾ ਰਹੇ ਆ। ਆ ਵੇਖੋ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਵਾ, ਉਹ ਵੀ ਪਤਲੰਦਾ ਸਿਰ ਤੇ ਟਰਾਲੀਆਂ ਪਈਆਂ, ਸੋਟਿਆਂ ਦੇ ਨਾਲ ਜਿਹੜੀ ਖਾਲ ਪੁੱਟੇ ਸੀ ਸਰਕਾਰ ਨੇ, ਕਿੱਡੇ ਕਿੱਡੇ ਡੂੰਘੇ ਖਾਲ ਆ, ਉਹਨਾਂ ਨੂੰ ਸੋਟਿਆਂ ਦੇ ਨਾਲ ਸਾਡੀਆਂ ਮਾਵਾਂ ਜਿਹੜੀਆਂ ਭੈਣਾਂ ਪੂਰੀਆਂ। ਇਹ ਕਬਜ਼ੇ ਅੱਜ ਜਿਹੜੇ ਸਰਕਾਰ ਨੇ ਲਏ ਸੀ, ਉਹਨਾਂ ਦੇ ਤੋੜੇ ਜਾਣਗੇ। ਬੜਾ ਰੋਇਆ।